ਹਾਂਜੀ ਬਾਈ, ਕੀ ਹਾਲ ਨੇ? ਹੋਰ ਘਰ ਪਰਿਵਾਰ ਸਾਰੇ ਠੀਕ ਨੇ? ਆ ਗਏ ਆਪਾਂ ਇੱਧਰਲੇ ਘਰੇ ਆ ਬਾਈ, ਤੇ ਗੇਟ ਲਈਏ ਖੋਲ। ਲਾਈਟਾਂ ਲੂਟਾਂ ਚੱਲੀ ਜਾਂਦੀਆਂ ਨੇ, ਲਾਈਟਾਂ ਲੂਟਾਂ ਵੀ ਬੰਦ ਕਰਨੀਆਂ ਨੇ ਹਲੇ। ਆ ਚੈੱਕ ਕਰੋ, ਆ ਚੱਲੀ ਜਾਂਦੇ ਲਾਈਟ। 7:30, 8 ਦਾ ਟਾਈਮ ਹੋ ਗਿਆ। ਰਾਤ ਤਾਂ ਮੀਂਹ ਵਧੀਆ ਪਿਆ ਯਾਰ ਆਪਣੇ। ਤੇ ਬਾਕੀ ਬਈ ਕੱਲ੍ਹ ਇਕੱਠ ਸੀਗਾ ਕਬੂਤਰਬਾਜੀ ਦੇ ਰਿਲੇਟਡ ਇੱਥੇ ਆਪਣੇ ਹਸਨ, ਪਿੰਡ ਹਸਨ। ਕਹਿੰਦੇ ਬਹੁਤ ਜ਼ਿਆਦਾ ਇਕੱਠ ਸੀ। ਆਪਣੇ ਪਿੰਡੋਂ ਮੁੰਡਾ ਗਿਆ ਸੀ, ਫਿਰ ਮੈਥੋਂ ਨਹੀਂ ਜਾਇਆ ਗਿਆ। ਉਹ ਕਹਿੰਦਾ ਵੀ ਜਾਮ ਲੱਗਿਆ ਪਿਆ ਸੀ। ਤੇ ਫਿਲਹਾਲ ਤਾਂ ਪੰਜਾਬ ਸਰਕਾਰ ਨੇ ਤਾਂ ਉਹ ਮੰਗਾਂ ਮੰਨ ਲਈਆਂ ਵੀ ਜਿਹੜੀਆਂ ਆਪਾਂ ਕਹਿੰਦੇ ਆ ਵੀ ਚਲੋ ਕਬੂਤਰਬਾਜੀ ਹੈ ਨਾ, ਜਾਂ ਹੋਰਸ ਰੇਸ, ਘੋੜਿਆਂ ਦੀ ਦੌੜ ਹੋ ਗਈ, ਕੁੱਤਿਆਂ ਦੀ, ਬਲਦਾਂ ਦੀ ਦੌੜ ਹੋ ਗਈ। ਵੀ ਆਪਾਂ ਕਿਹੜਾ ਹੁਣ ਆਪਣੇ ਲਈ Kabootar ਰੱਖੇ ਹੋਏ ਆ, ਆਪਾਂ ਕਿਹੜਾ ਕੋਈ ਤੰਗ ਪਰੇਸ਼ਾਨ ਕਰਦੇ ਆ ਬਈ? ਉੱਡ ਜਾਂ ਉਡਾ ਦਿੰਦੇ ਹਾਂ, ਚੱਲ ਛਤਰੀ 'ਤੇ ਬਹਿ ਜਾਂਦੇ ਨੇ ਨਾ। ਦਾਣੇ ਪਾਉਣੇ ਆ ਵਧੀਆ ਟਾਈਮ ਸਿਰ, ਪਾਣੀ ਪਾਉਣੇ ਆ, ਸਾਫ਼ ਸਫਾਈ ਸਾਰਾ ਕੁਝ ਕਰਦੇ ਹਾਂ, ਸਾਫ਼ ਸਫਾਈ ਕਰਦੇ ਹਾਂ। ਤੇ ਪਤਾ ਨਹੀਂ ਕੀ ਸਿਸਟਮ, ਮੈਨੂੰ ਇੰਨਾ ਜ਼ਿਆਦਾ ਪਤਾ ਨਹੀਂ ਚੀਜ਼ ਬਾਰੇ, ਪਰ ਹੁਣ ਸਰਕਾਰ ਨੇ ਮੰਨ ਲਈ। ਉਹ ਕਹਿੰਦੇ ਵੀ ਅਸੀਂ ਸੈਂਟਰ 'ਚ ਵੀ ਐਪਲੀਕੇਸ਼ਨ ਦੇਵਾਂਗੇ ਵੀ ਇਹ ਚੀਜ਼ ਬੰਦ ਨਹੀਂ ਹੋਣੀ ਚਾਹੀਦੀ, ਤਾਂ ਕਰਕੇ। ਤੇ ਠੀਕ ਆ ਬਈ, ਹੁਣ ਫਿਰ ਸਾਰੀਆਂ ਹੁਣ ਇਹ ਆਪਣੀਆਂ ਵਿਰਾਸਤੀ ਖੇਡਾਂ ਨੇ ਸਾਰੀਆਂ, ਕਬੂਤਰਬਾਜੀ ਲਾ ਲਓ, ਕਬੂਤਰਾਂ ਦਾ ਉਡਾਉਣਾ ਲਾ ਲਓ ਹੈ ਨਾ, ਘੋੜ ਸਵਾਰੀ ਲਾ ਲਓ ਜਾਂ ਕੁੱਤਿਆਂ ਦਾ ਭਜਾਉਣਾ, ਬਲਦਾਂ ਦਾ ਭਜਾਉਣਾ ਹੋ ਗਿਆ ਜਿਵੇਂ, ਇਹ ਸਾਰੀਆਂ ਵਿਰਾਸਤੀ ਖੇਡਾਂ ਪੁਰਾਣੀਆਂ ਨੇ, ਕਿਹੜਾ ਆਪਾਂ ਹੁਣ ਆਪ ਨਵੀਆਂ ਤਿਆਰ ਕਰੀਆਂ ਨੇ ਵੀ ਆਪਾਂ ਤੰਗ ਪਰੇਸ਼ਾਨ ਕਰਦੇ ਹਾਂ ਹੈ ਨਾ। ਤੇ ਤਾਂ ਕਰਕੇ ਇਹ ਸਿਸਟਮ ਆ। ਤੇ ਜੇ ਹੁਣ ਇਹ ਚੀਜ਼ਾਂ ਦਾ ਆਪਾਂ ਛੁਡਵਾ ਦੂ ਸਰਕਾਰ, ਬੈਨ ਕਰ ਦੂਗੀ, ਫਿਰ ਆਪਾਂ ਆਪਣੇ ਗਾਹਾਂ ਪੀੜ੍ਹੀਆਂ ਨੂੰ ਆਪਾਂ ਕੀ, ਫਿਰ ਇੰਟਰਨੈਟ ਹੀ ਰਹਿ ਇਕੱਲਾ, ਫਿਰ ਅਗਲਾ ਜਵਾਕ ਨੈੱਟ 'ਤੇ ਲੱਗੇ ਰਹਿੰਦੇ ਨੇ। ਹੁਣ ਚਲੋ ਕਿਸੇ ਨੇ ਕੁੱਤਾ ਪਾਲ ਲਿਆ, ਕਿਸੇ ਨੇ ਘੋੜਾ ਪਾਲ ਲਿਆ ਨਾ, ਕਿਸੇ ਨੇ ਕੁਛ ਵੀ ਕਰ ਲਿਆ, ਜਾਨਵਰ ਕੋਈ ਵੀ ਪਾਲ ਲਿਆ, ਉਹ ਚੀਜ਼ਾਂ ਵਧੀਆ ਨੇ, ਆਪਾਂ ਇਹ ਚੀਜ਼ ਦੇ ਹੱਕ 'ਚ ਹਾਂ। ਤੇ ਚਲੋ ਹੁਣ ਆਪਾਂ ਖੁੱਡਾ ਖੋਲ੍ਹਦੇ ਹਾਂ ਬਈ, ਦੇਖਦੇ ਹਾਂ ਆਪਣੇ ਜਾਨਵਰ ਕੀ ਸਿਸਟਮ ਆ। ਬੱਚਿਆਂ ਬੁੱਚਿਆਂ ਦਾ ਪਾਣੀ ਪੂਣੀ ਤਾਂ ਨਹੀਂ ਵੜਿਆ ਅੰਦਰ। ਰਾਤ ਮੀਂਹ ਖਾਸਾ ਸੀਗਾ, ਤਾਂ ਕਰਕੇ। ਖੁੱਡਾ ਠੀਕ ਆ ਬਾਈ। ਕਬੂਤਰੀ ਬੈਠੀ ਆ ਅੰਡਿਆਂ ਤੇ, ਚੈੱਕ ਕਰੋ। ਤੇ ਆ ਛੋਟਾ ਬੱਚਾ ਯਾਰ, ਇਹਨੂੰ ਨਹੀਂ ਛੱਤ ਤੇ ਬਿਠਾਇਆ ਹਜੇ, ਕੱਲ੍ਹ ਹੁਣ ਤਾਂ ਉਹ ਜਿੰਦਾ ਬਿਠਾਤਾ ਸੀ। ਆ ਆਪਣੇ ਸਾਰੇ ਜਾਨਵਰ ਕਰੋ ਚੈੱਕ, ਫਿੱਟ ਫਾਟ ਜਮਾ ਓਕੇ ਦੀ ਰਿਪੋਰਟ ਬੈਠੇ ਨੇ ਜਾਨਵਰ ਆਪਣੇ। ਤੇ ਮੈਂ ਇਹਨਾਂ ਨੂੰ ਪਾਣੀ ਪੂਣੀ ਬਈ ਧੋਦਾ ਭਾਂਡਾ ਨਾ, ਉਹ ਆਂਡਾ ਦੇਖ ਲਾਂ ਵੀ ਯਾਰ ਕੀ ਸਿਸਟਮ ਆ ਆਂਡੇ 'ਚ, ਫਿਰ ਕਰਦਾ ਵੀਡੀਓ ਕੰਟੀਨਿਊ ਬਈ, ਕਰਦਾ ਸਟਾਰਟ ਮਗਰ।
ਹਾਂਜੀ ਬਈ, ਹੁਣ ਦਾਣੇ ਪਾਈਏ ਆਪਣੇ ਜਾਨਵਰਾਂ ਨੂੰ। ਦਾਣੇ ਪਾਉਣ ਦਾ ਟਾਈਮ ਹੋ ਗਿਆ, 8 ਵੱਜਣ ਵਾਲੇ ਨੇ ਬਈ। ਬੱਚਿਆਂ ਨੂੰ ਚੋਗ ਚਾਕ ਦੇਣੀ ਹੋਊ। ਚੱਕੋ, ਖਾਓ ਬਈ ਦਾਣੇ। ਹੁਣ ਆਉਂਦੇ ਦੇਖੀ ਕੇਰਾਂ ਇੱਕ ਲਾ ਕੇ ਹੁਣ ਫਿਰ ਸਾਰੇ ਉਤਰੇ ਆਉਣਗੇ ਥੱਲੇ। ਲੱਗ ਗਏ ਖਾਣ ਕਬੂਤਰੀ ਜੀ। ਦੂਜਾ ਬੱਚਾ ਨਹੀਂ ਆਇਆ ਜੀ ਆ ਗਿਆ। ਕਿ ਇਹਦਾ ਹੁਣੀ Kabootar ਲੱਗਦਾ, ਕਿੱਡਾ ਵੱਡਾ ਲੱਗਦਾ Kabootar. ਪਾਣੀ ਪੂਣੀ ਪਾ ਦਈਏ ਬਈ ਹੁਣ ਇਹਨਾਂ ਨੂੰ ਆਪਾਂ, ਤੇ ਫਿਰ ਆਪਾਂ ਚੱਲਾਂਗੇ ਆਪਦੇ ਕੰਮ ਤੇ। ਓਕੇ ਦੀ ਕਰਦੇ ਆ। ਲਾਈਟ ਬੰਦ ਕਰਨੀ ਭੁੱਲ ਗਿਆ ਮੈਂ, ਹੁਣ ਕਰਦਾ ਬਸ। ਹੁਣ ਇੱਧਰ ਹੀ ਸਟਾਰਟ ਕਰਤੀ ਮੈਂ ਵੀਡੀਓ ਬਈ। ਇਹ ਪਾਣੀ ਚੱਕ ਲਈ। ਬਾਕੀ ਅੱਜ ਤਾਂ ਮੁੰਡੇ ਨੇ ਆਪਣਾ ਜਿਹੜਾ ਗੁਆਂਢੀ ਆ ਹੈਪੀ, ਇਹਨਾਂ ਨੇ ਕੰਮ ਖੇਤ ਦਾ ਨਿਬੇੜਤਾ। ਅੱਜ ਤਾਂ ਇਹਨੇ ਵੀ Kabootar ਛੱਡ ਰੱਖੇ ਨੇ, ਉਡਾ ਰੱਖੇ ਨੇ। ਆਪਣੇ ਵਾਲਾ ਲਾਲ ਬੱਚਾ ਜਿਹਾ ਵੀ ਉਡਾ ਰੱਖਿਆ ਦਿੱਤਾ ਸੀ ਜਿਹੜਾ ਇਹਨੂੰ ਮੁੰਡੇ ਨੂੰ ਆਪਾਂ, ਤੇ ਆਪਣਾ ਚਿੱਟਾ ਮੋਜਾ ਜਿਹੜਾ ਉਹ ਵੀ ਉੱਤਰ ਦੀ ਆ ਫਿਰਦਾ। ਇਹਦਾ ਬੱਚਾ ਕਾਂ ਜਿਹਦੇ ਕਾਂਤਰ ਗੁਲਾਬੀ ਕਾਂਤਰ ਕਰੀ ਹੋਈ ਆ ਆਪਾਂ, ਆ ਫਿਰਦਾ ਲਾਲ ਜਿਹਾ ਤਾਂ। ਤੇ ਭੱਗ ਗਿਆ, ਆ ਆਉਂਦਾ, ਆ ਆਉਂਦਾ ਚੱਕ, ਆ ਫਿਰਦਾ ਗਾ। ਦੂਜਾ ਚਿੱਟਾ ਜਿਹਾ ਵੀ ਫਿਰਦਾ ਇੱਥੇ। ਤੇ ਚਲੋ ਬਈ ਇਹਨਾਂ ਨੂੰ ਖਾਣ ਦੇ ਦਾਣੇ ਦੂਣੇ। ਓਕੇ ਦੀ ਰਿਪੋਰਟ ਹੋ ਰਹੀ ਹੈ ਇਹਨਾਂ ਦੀ ਸਾਰੀ। ਹੁਣ ਕਬੂਤਰੀ ਤਾਂ ਆਂਡਿਆਂ ਦੀ ਬੈਠੀ, ਆਈ ਨਹੀਂ ਥੱਲੇ ਉਤਰ ਕੇ। ਤੇ ਹੋਰ ਆਪਾਂ ਬਸ ਹਨਾ, ਉਹ ਜਿਹੜਾ ਆਪਾਂ ਬੱਚਾ ਉਡਾਉਣੇ ਹੁੰਦੇ ਬਈ, ਉਹ ਝਾੜੇ 'ਚ ਪੈ ਗਿਆ, ਪੋਟੇ ਤੋਂ ਖੰਭ ਝਾੜ ਗਿਆ ਉਹਦੇ। ਹੁਣ ਦੇਖਦਾ ਵੀ ਮੈਂ ਤਾਂ ਪਤਾ ਨਹੀਂ ਖਿੱਚ ਖੁੱਚ ਤੇ Kabootar ਨੇ ਕਿਸੇ ਨੇ ਆ ਝਾੜ ਗਿਆ। ਤੇ ਉਹ ਜਿਹੜਾ ਅੰਡਾ ਧਰਿਆ ਹੋਇਆ ਬਈ, ਉਹ 'ਚ ਬੱਚਾ ਤਾਂ ਬਣ ਰਿਹਾ ਯਾਰ, ਕੱਢੂ ਪਤਾ ਨਹੀਂ ਨਾ ਜੋੜੀ, ਉਹ ਪਤਾ ਨਹੀਂ ਹੁਣ ਸਿਸਟਮ ਕੀ ਬਣੂਗਾ, ਪਰ ਬੱਚਾ ਉਹ 'ਚ ਬਣ ਰਿਹਾ। ਤੇ ਬਾਕੀ ਸਿਸਟਮ ਸਾਰਾ ਓਕੇ ਆ ਬਈ ਜਮਾਂ। ਤੇ ਚਲੋ ਬਸ ਕਰਦੇ ਆ ਆਪਾਂ ਹੁਣ ਵੀਡੀਓ ਖੜਾਉਣੇ ਆ, ਤੇ ਆਪਾਂ ਸ਼ਾਮ ਨੂੰ ਜਦੋਂ ਆਵਾਂਗੇ ਉਦੋਂ ਵੀਡੀਓ ਕਰਾਂਗੇ ਕੰਟੀਨਿਊ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ, ਮਿਲਦੇ ਆਪਾਂ ਬਈ ਆ ਕੇ ਸ਼ਾਮ ਨੂੰ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਸੀ, ਆ ਗਏ ਆਪਾਂ ਇੱਧਰਲੇ ਘਰੇ। ਤੇ ਆਪਾਂ ਇੱਕ ਦਾ ਬਈ Kabootar ਬੰਨਤਾ ਤਾਂ, ਤੇ ਆਪਣਾ ਚਿੱਟੀਆਂ ਦਾ ਤੇ ਬੱਚਾ ਜਿਹਦੇ ਗੁਲਾਬੀ ਲਾਈਨਾਂ ਜਿਹੀਆਂ ਪਾਈਆਂ ਨੇ ਨਾ, ਉਹ ਆਪਾਂ Kabootar ਤਾਂ ਬਿਠਾਤਾ ਬਈ ਬੱਚਾ। ਤੇ ਦੂਜਾ ਬੱਚਾ ਨਹੀਂ ਕੱਢਿਆ। ਇਹ ਦੂਜਾ ਬੱਚਾ ਯਾਰ ਸਲਾਹ ਹੈਗੀ ਆ, ਮੈਂ ਕਿਹਾ ਚੱਲ ਪਹਿਲਾਂ ਇਹਨੂੰ ਇੱਕ ਅੱਧੇ ਨੂੰ ਇੱਕ ਨੂੰ ਗਝਾ ਕੇ ਜੇ ਫਿਰ ਦੂਜੇ ਨੂੰ ਕੱਢਣ ਦੀ ਸਲਾਹ। ਹੁਣ ਮੇਰੀ ਐਂ ਸਲਾਹ ਵੀ ਇਹਨੂੰ ਉਡਾਵਾਂਗੇ ਆਪਾਂ।
ਬੱਚੇ ਨੂੰ ਆਪਣੇ ਨੂੰ Kabootar ਜਿਹੜੇ ਫਿਰਦੇ ਨੇ ਇੱਥੇ, ਆਹ ਫਿਰਦੇ ਨੇ ਕਿਸੇ ਦੇ ਦੋ। ਇਹਨਾਂ ਨੂੰ ਬੈਠ ਜੇ ਜਾਣ ਦੇ, ਫਿਰ ਆਪਾਂ ਇਹਨਾਂ ਨੂੰ ਉਡਾਵਾਂਗੇ। ਤੇ ਇੰਨੇ ਚੱਲ ਮੈਂ ਗਰਮੀ ਸੁਕਾਲਾਂ, ਗਰਮੀ ਬੜੀ ਆ, ਬਹੁਤ ਜ਼ਿਆਦਾ। ਕਰਦਾ ਵੀਡੀਓ ਕੰਟੀਨਿਊ, ਉਡਾਊਂਗਾ ਬਈ ਇਹਨੂੰ। ਹਾਂਜੀ ਬਈ, ਬੱਚਾ ਜਿਹਾ ਆਪਾਂ ਉਡਾਤਾ ਸੀ, ਵੀਡੀਓ ਨਹੀਂ ਮੈਂ ਬਣਾਈ ਪਰ। ਤੇ ਬਸ ਦੋ ਚਾਰ ਕੁ ਗੇੜੇ ਮਤਲਬ ਕਹਿੰਦਾ ਉਹਦੇ ਉਰੇ ਉਰੇ ਜੀ ਐਂ ਐਂ ਜੇ ਘੁੰਮ ਕੇ ਜੇ ਬਸ ਮਾੜਾ ਜਿਹਾ ਵੱਤ ਕੇ ਇਹਦਾ ਬਿਠਾ ਲਿਆ ਆਪਾਂ ਥੱਲੇ। ਉਹ ਬੈਠਾ ਹੁਣ ਉਰਾਂ ਵਾਲੀ ਸਾਈਡ। ਐਂ ਚੱਲ ਹੌਲੀ ਹੌਲੀ ਇੱਕ ਅੱਧੇ ਦਿਨ ਚ ਹੋਰ ਉਹ ਗੇੜਾ ਗਜਾ, ਐਂ ਗੇੜੇ ਜਿਹੇ ਚ ਗਿੱਝ ਜੂਗਾ ਬਈ ਰੰਗ ਤੇ। ਫਿਰ ਦੂਜਾ ਬੱਚਾ ਆਪਾਂ ਫੇਰ ਕੱਢਾਂਗੇ, ਪਹਿਲਾਂ ਇਹਨੂੰ ਗਜਾ ਲਈਏ ਯਾਰ ਹਜੇ। ਜੇ ਜਿੰਨਾ ਚਿਰ ਇਹ ਨਹੀਂ ਗਿੱਝਦਾ, ਉਨਾ ਚਿਰ ਆਪਾਂ ਦੂਜਾ ਬੱਚਾ ਨਹੀਂ ਕੱਢਦੇ ਹੈਗੇ। ਤੇ ਬਸ ਹੁਣ ਤਾਂ ਇਹਨੂੰ ਕਾਹਨੂੰ ਉਡਾਉਣਾ ਮੈਂ, ਹੁਣ ਤਾਂ ਬਸ ਇਹਦਾ ਉਡਾ ਤਾ, ਇੱਕ ਅੱਧੀ ਵਾਰ ਉਡਾ ਤਾ ਬਹੁਤ ਆ। ਤੇ ਬਸ ਹੁਣ ਇਹਨੂੰ ਲਾਹੁਣੇ ਆ ਥੱਲੇ। ਤੇ ਆਪਣੀ ਉਹ ਦੂਜੀ ਜੋੜੀ ਚਿਤਲੇ ਵਾਲੀ Kabootar ਵਾਲੀ, ਉਹ ਜੋੜੀ ਵੀ ਆਂਡੇ ਧਰਨ ਵਾਲੀ ਆ ਬਈ। ਇੱਕ ਅੱਧੇ ਦਿਨ ਚ ਬਸ ਮੰਨ ਕੇ ਚੱਲ ਆਂਡੇ ਉਹ ਧਰ ਹੀ ਲਊਗੀ। ਤੇ ਹੁਣ ਆਪਾਂ ਉਹਨੂੰ ਥੱਲੇ ਲਾ ਲਈਏ ਯਾਰ ਨਾ। ਹੈਪੀ ਨੇ ਵੀ ਜਾਲ ਜੂਲ ਜਿਹਾ ਲਾਤਾ, Kabootar ਬਿਠਾ ਤੇ, ਤਾਂ ਕਰਕੇ ਦਿੱਕਤ ਆਊਗੀ ਆਪਾਂ ਨੂੰ। ਹੁਣ ਉਡਾਉਣ ਡਾਣ ਦੀ ਤਾਂ ਲੋੜ ਨਹੀਂ ਇਹਨਾਂ ਨੂੰ, ਆਪਾਂ ਥੱਲੇ ਲਾ ਲਈਏ ਬਸ। ਮੈਂ ਲਾ ਲਿਆ ਬਈ ਟਾਂਗੀ ਥੱਲੇ, ਫਿਰ ਤੁਹਾਨੂੰ ਦਿਖਾਉਣਾ ਲਾ ਕੇ।
ਫਿਰ ਇਹਦੇ ਆਪਾਂ ਹਰਾ ਡੰਡਾ ਤੇ ਹਰੀ ਪੂਛ ਕਰਾਂਗੇ। ਹੋਰ ਪੈੜਾ ਓਏ।
ਮੇਰੇ ਵਾਲਾ ਇਹਦੇ ਕੀ ਲਾਉਣਾ ਦੱਸ?
ਇਹਦੇ ਆਹ ਐਦੂ ਪਰਾਂ ਪਰਾਂ ਕੰਨੀਆਂ ਜਿਹੀਆਂ ਕਰ।
ਐਂ ਚ ਐਂ?
ਨਾ, ਐ ਐ ਸਿੱਧੀਆਂ। ਬਾਹਲੀਆਂ ਨਾ ਕਰ, ਤਿੰਨ ਚਾਰ ਕੁ।
ਚਾਰ ਕੀ ਨੇ?
ਚਾਰ ਤੋਂ ਵੀ ਘੱਟ ਹੀ ਕਰ ਦੇ। ਚਾਰ ਤੋਂ ਵੀ ਘੱਟ ਕਰ, ਤਿੰਨ ਹੀ ਕਰ।
ਚਾਉਣਾ ਹੁਣ ਇਹਨੂੰ ਮਾੜਾ ਮੋਟਾ ਉੜਦਾ ਇੱਕ।
ਹੁਣ ਤਾਂ ਉਡਾਈ ਨਹੀਂ ਮੈਂ, 7-8 ਦਿਨ ਹੋ ਗਏ। ਹੁਣ ਉਡਾਊਂਗਾ। ਮੋਟਾ ਜਿਹਾ ਕਰ ਦੇ ਇਹਦਾ। ਥੱਲੇ ਤੱਕ ਨਾ ਲੈ ਜਾ, ਹੌਲਾ ਕਰ।
ਮੈਨੂੰ ਪਤਾ ਵੀ ਲੱਗੇ ਫਿਰ।
ਇਹ ਕੋਟਾ ਕਰ ਯਾਰ ਬਸ ਇੱਕ ਤਾਂ ਕਰਿਆ ਯਾਰ ਗੱਡੀਆਂ ਕਰਕੇ ਇਦੋਂ ਥੱਲੇ ਥੱਲੇ ਇੰਨਾ ਮੈਂ ਯਾਰ ਫੋਨ ਦਾ ਜਾਂਦਾ ਪੱਕੀ ਮੇਰਾ ਯਾਰ ਬਸ ਹਾਂ ਸਿੱਧਾ
ਉਸਤਾਦ ਜੀ। ਉਹ ਤਾਂ ਲੱਗ ਗਿਆ ਜਿਹੜਾ ਫੜੀ ਜਾਂਦਾ।
ਉਹਨੂੰ ਤਾਂ ਉਸ ਕਰੀਏ ਨਾ ਇਹਦਾ ਰਹਿਣ ਦੇ।
ਦੇਖੀ, ਕੱਢੀ ਨਾ ਦੇ ਬੋਸ ਭਾਈ।
ਉਹ ਪੈਂਦਾ ਯਾਰ ਬਾਈ ਕਿੱਥੇ ਥਾਂ ਚੱਕ ਲੈਂਦਾ।
ਇਹਦੇ ਲਾਇਆ ਲੱਗਦਾ ਹਰਾ ਰੰਗ।
ਨਹੀਂ, ਮੈਨੂੰ ਤਾਂ ਲੱਗਦਾ
ਹਰਾ ਰੰਗ ਕਿੱਥੋਂ ਲਾ ਲਿਆ ਨੇ ਫਿਰ ਭੈਣ ਯਾਰ ਨੇ?
ਇਹਨੂੰ ਲਾ ਲਿਆ ਪਹਿਲਾਂ ਤੋਂ।
ਤੂੰ ਵੀ ਕਰ ਲਿਆ।
ਇਹਦੇ ਵਾਲਾ ਹਰਾ ਜਿਹਾ ਦੂਰੋਂ ਮਾਰਿਆ।
ਥੱਲੇ ਨੂੰ ਲਾਉਣਾ।
ਹਾਂ, ਇਹ ਡੰਡਾ ਆ।
ਸਮਝ ਗਿਆ।
ਉਹ ਮੜਾ ਸਿੱਧਾ ਕਰੀ। ਇਹ ਕੱਪੜਾ ਫੇਰ ਹੁੰਦਾ। ਹੁਣ ਇਹ ਪਿੱਛੇ ਹੋ ਜਾਂਦਾ ਕੱਪੜਾ ਜੇ ਪਹਿਲਾਂ ਫੇਰ ਦਿੰਦੇ ਆਪਾਂ ਬਾਹਲਾ ਨੀ ਲੱਗਦਾ। ਇਹ ਤਾਂ ਬੱਚੀ ਦੀ ਆ ਯਾਰ, ਇਹ ਯਾਰ ਨੂੰ ਕੱਪੜਾ ਫੜਾ।
ਉਹ ਤਾਂ ਗਰੀਸ ਕਰੇਗਾ।
ਹੁਣ ਕੀ ਕਰਨਾ? ਉਹ ਪਤਾ ਕਰਨਾ ਹੁਣ ਇਹ ਕਹਾਂ ਕਹਾਂ ਕਰੀ ਕਿੰਨਾ ਕੰਮ ਮੇਰਾ ਕਰਿਆ ਪਹਿਲਾਂ। ਇਹ ਨਹੀਂ ਆਈ ਬੰਦ ਕਰ। ਮੈਂ ਥੱਲੇ ਰੱਖ। ਠੀਕ ਆ। ਹੁਣ ਤਾਂ ਖਾਣੇ ਹੋ ਗਈ ਯਾਰ, ਝਾੜ ਜਾਣਗੇ ਕੰਮ ਯਾਰ। ਚੱਲ ਵੱਡੇ ਹੋਣਗੇ, ਇਹ ਤਾਂ ਨਹੀਂ ਰਹਿ ਜਾਂਦੇ, ਉਹ ਤਾਂ ਜਾਂਦੇ ਇਹ ਕਸਣਾ।
ਆਓ ਜੀ ਬਾਈ, ਮੁੰਡਾ ਹੈਪੀ ਆ ਗਿਆ ਜੀ ਯਾਰ, ਆਪਦੇ Kabootar ਚੱਕ ਲਿਆ ਸੀ ਬੱਚੇ ਉਹ, ਤੇ ਇਹਨਾਂ ਦਾ ਰੰਗ ਲਾਉਣਾ, ਤੇ ਫਿਰ ਅਸੀਂ ਰੰਗ ਜਿਹਾ ਲਾਉਣ ਲੱਗ ਗਏ ਸੀ। ਪਾਣੀ ਇਹਨਾਂ ਨੂੰ ਬਈ ਮੈਂ ਰੱਖਤਾ, ਕਰੋ ਚੈੱਕ ਪਾਣੀ। ਹੁਣ ਇਹਨਾਂ ਨੂੰ ਆਪਾਂ ਦਾਣੇ ਧਰ ਦਈਏ, ਭੁੱਖੇ ਨੇ ਵਿਚਾਰੇ, ਖਾ ਲੈਣਗੇ ਨਿਸ਼ਾਨੇ ਜਾਨਵਰ।
ਲਓ ਜੀ, ਚੈੱਕ ਕਰੋ ਆਪਣੇ ਜਾਨਵਰ, ਓਕੇ ਦੀ ਰਿਪੋਰਟ ਆ ਜਮਾ ਇਹਨਾਂ ਦੀ। ਤੇ ਬਸ ਬਈ ਆਪਾਂ ਕਰਦੇ ਹਾਂ ਵੀਡੀਓ the and. ਜੇ ਵਧੀਆ ਲੱਗਦੀ ਆ ਵੀਡੀਓ ਨਾ, ਲਾਈਕ ਕਮੈਂਟ ਕਰੋ, ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੇ ਵੀਡੀਓ ਵਧੀਆ ਲੱਗਦੀ ਆ। ਮਿਲਦੇ ਆ ਬਈ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਵਿੱਚ। ਓਕੇ।